ਆ ਗਿਆ ਮੀਂਹ, ਕਰਾਤਾ ਕੰਮ ਬੰਦ। ਹੁਣ ਇਕੱਠੇ ਜੇ ਹੋਈ ਜਾਂਦੇ ਓਏ। ਮੀਂਹ ਆ ਗਿਆ। ਆ ਕਾਗਜ਼ ਥੱਲੇ ਦੇ ਲਓ ਸਮਾਨ ਬੱਚੀ ਸਮਾਰ ਕੇ। ਚੰਬੜ ਕੇ ਸੇਵਾਦਾਰ ਸੇਵਾ ਨੂੰ ਚੱਕ ਲਈਆਂ ਬੋਰਗਾ ਤੁਰ ਪਏ ਕਿਰਾਂ। ਅੱਜ ਕਹਿੰਦੇ ਇਕੱਠਾ ਕਰਕੇ ਮੁੜਾਂਗੇ। ਸਾਰੇ ਅੱਡੋ ਅੱਡੀ ਖੰਡੇ ਫਿਰਦੇ ਆ।
ਰਿੰਕੂ ਨੂੰ ਕਹੇ ਇਹਨੂੰ ਬਣੇ ਤੈਨੂੰ ਟਰੈਕਟਰ ਨੂੰ ਹਾਲ
ਹੜ੍ਹਾਂ ਵਾਲਿਆਂ ਲਈ ਬੈਂਕ 'ਚ ਸੇਵਾ ਲੈਣ ਲਈ ਪਹੁੰਚੇ ਆ।
ਇੱਕ ਲੁੱਟਣਾ ਬੈਂਕ ਸਟੋਰੀਆ ਕੁੜੇ, ਇੱਕ ਲੁੱਟਣਾ ਬੈਂਕ ਸਟੋਰੀਆ ਕੁੜੇ।
ਜੋ ਮਾਇਆ ਆਈ ਆ ਕੌਰ ਸਿੰਘ ਮੁਲਤਾਨਾ, ਉਹਨਾਂ ਵੱਲੋਂ ਇਕਵੰਜਾ ਸੌ ਰੁਪਈਆ ਆਏਗਾ। ਕਰਨੈਲ ਸਿੰਘ ਜਰਨੈਲ ਸਿੰਘ ਬੋਚੀਆਂ ਵਾਲੇ, ਉਹਨਾਂ ਵੱਲੋਂ ਇਕਵੰਜਾ ਸੌ ਰੁਪਈਆ ਆਇਆ। ਅਸੀਂ ਇਹਨਾਂ ਪਰਿਵਾਰਾਂ ਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਹੜ੍ਹ ਪੀੜਤਾਂ ਲਈ ਆਪਣਾ ਬਣਦਾ ਯੋਗਦਾਨ ਪਾਇਆ ਹੈਗਾ। ਧੰਨਵਾਦ ਕਰਦੇ ਹਾਂ ਜੀ ਅਸੀਂ ਇਹਨਾਂ ਦੋਨਾਂ ਪਰਿਵਾਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਨਵੇਂ ਬਲੌਗ 'ਚ। ਅੱਜ ਆਪਾਂ ਰਾਸ਼ਨ ਇਕੱਠਾ ਕਰਨਾ ਹੜ੍ਹ ਪੀੜਤਾਂ ਲਈ ਤੇ ਕਰਦੇ ਆ ਸਮਾਨ ਇਕੱਠਾ, ਫਿਰ ਛੱਡਣ ਵੀ ਚੱਲਾਂਗੇ। ਚਲੋ ਦਿਖਾਉਣੇ ਆ ਤੁਹਾਨੂੰ ਜਾ ਕੇ ਕਿੱਥੋਂ ਕਿੱਥੋਂ ਕੀ ਕਰਦੇ ਆ। ਚੱਲੀਏ ਚੋਬਰ? ਹਾਂ, ਜਾਣੇ ਦੋ ਤਿੰਨੇ ਜਾਣੇ ਚੱਲਦੇ ਆ ਅਸੀਂ। ਲਓ ਬਈ, ਆ ਗਏ, ਰਾਸ਼ਨ ਇਕੱਠਾ ਕਰਨ ਲੱਗ ਗਏ। ਆ ਸਾਰੇ ਸੇਵਾਦਾਰ ਲੱਗੇ ਹੋਏ।
ਸੇਵਾਦਾਰ ਵੀਰ ਰਾਸ਼ਨ ਇਕੱਠਾ ਕਰਨ ਪਹੁੰਚ ਚੁੱਕੇ ਨੇ।
ਡਰਾਈਵਰ ਸਾਹਿਬ
ਇਹ ਰਾਸ਼ਨ ਹੜ੍ਹ ਪੀੜਤਾਂ ਦੇ ਲਈ ਇਕੱਠਾ ਕੀਤਾ ਜਾ ਰਿਹਾ ਜੀ। ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ, ਲੰਗਰ ਦੇ ਸਹਿਯੋਗ ਦੇ ਨਾਲ ਇਹ ਰਾਸ਼ਨ ਇਕੱਠਾ ਕੀਤਾ ਜਾ ਰਿਹਾ ਜੀ ਹੜ੍ਹ ਪੀੜਤਾਂ ਦੇ ਲਈ। ਸੰਗਤ ਨੂੰ ਬੇਨਤੀ ਆ, ਵੱਧ ਤੋਂ ਵੱਧ ਰਾਸ਼ਨ ਜਾਂ ਮਾਇਆ ਸੇਵਾਦਾਰਾਂ ਨੂੰ ਦੇਣ ਦੀ ਕਿਰਪਾਲਤਾ ਜ਼ਰੂਰ ਕਰਨੀ ਜੀ। ਸੰਗਤ ਨੂੰ ਬੇਨਤੀ ਆ, ਸੇਵਾਦਾਰ ਤੁਹਾਡੇ ਘਰਾਂ ਦੇ ਅੱਗੇ ਰਾਸ਼ਨ ਇਕੱਠਾ ਕਰਨ ਪਹੁੰਚ ਚੁੱਕੇ ਨੇ ਜੀ। ਰਿੰਕੂ ਹੋ ਤੇ ਲਾਲਾ ਜਾ ਘੁੰਮੀ ਜੀ ਕੋਲੇ ਦੇਣ ਦੀ ਕਿਰਪਾਲਤਾ ਕਰਨੀ ਜੀ। ਇਹ ਰਾਸ਼ਨ ਹੜ੍ਹ ਪੀੜਤਾਂ ਦੇ ਲਈ ਲੰਗਰ ਦੇ ਸਹਿਯੋਗ ਦੇ ਨਾਲ, ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ ਹੜ੍ਹ ਪੀੜਤਾਂ ਲਈ ਇਕੱਠਾ ਕੀਤਾ ਜਾ ਰਿਹਾ।
ਪਲੇਟ ਮੋੜ ਦੋ ਓਏ। ਲੱਗੇ ਪਏ ਆ ਸਾਰੇ ਸੇਵਾਦਾਰ।
ਤੁਹਾਡੇ ਘਰਾਂ ਤੱਕ ਪਹੁੰਚ ਚੁੱਕੇ ਨੇ ਜੀ। ਜੋ ਵੀ ਸਰਦਾ ਮਾਇਆ
ਕਰ ਲਾ ਕੁਛ ਕੰਮ ਕੁੰਮ ਕਰ ਲਓ ਜੀ ਕੋਈ।
ਬਾਬਾ ਜੀ, ਆਪਾਂ ਬੋਰੀਆਂ ਚੱਕ ਕੇ ਅੰਦਰ ਰੱਖਦੇ ਹਾਂ ਜੀ। ਹੜ੍ਹ ਪੀੜਤਾਂ ਲਈ ਆਪਾਂ ਰਾਸ਼ਨ ਇਕੱਠਾ ਕਰ ਰਹੇ ਹਾਂ ਜੀ। ਸਾਰੇ ਵੀਰ ਸਹਿਯੋਗ ਦਿਓ ਵੱਧ ਤੋਂ ਵੱਧ ਜੀ।
ਸਹਿਯੋਗ ਦਿਓ, ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਆ ਸੇਵਾਦਾਰ ਲੱਗੇ ਹੋਏ ਆ ਸਾਰੇ ਰਾਸ਼ਨ ਇਕੱਠਾ ਕਰਨ। ਇਹਦੀ ਤਾਂ ਬਸ ਇੱਥੇ ਡਿਊਟੀ ਆ, ਡੱਕਾ ਨਹੀਂ ਤੋੜਨਾ ਇਹਨੇ।
ਬੋਰੀਆਂ ਬਾਈ ਆਪਾਂ ਹੀ ਚਾ ਰਹੇ ਹਾਂ।
ਚੈਣ ਤਾਂ ਤੂੰ ਬੋਰੀਆਂ ਆ। ਕੈਸ਼ੀਅਰ ਆ ਗਿਆ।
ਸੰਗਤ ਨੂੰ ਬੇਨਤੀ ਆ, ਵੱਧ ਤੋਂ ਵੱਧ
ਇੱਕ ਤਾਂ ਕੈਸ਼ੀਅਰ ਵਾਲੇ, ਇੱਕ ਆ ਗਣੀ ਆ।
ਹੜ੍ਹ ਪੀੜਤਾਂ ਦੇ ਲਈ ਦੇਣ ਦੀ ਕਿਰਪਾਲਤਾ ਕਰਨੀ ਜੀ।
ਸਾਰੇ ਸੇਵਾਦਾਰ ਲੱਗੇ ਹੋਏ ਆ ਜੀ।
ਕਿੱਧਰ ਦੀ ਮੁੜੋ? ਚੱਲ ਵੀ ਕਹਾਂ ਦੀ ਮੁੜਿਆ ਕਿਤੇ ਤਾਂ ਦੀ।
ਅੱਜ ਬਈ ਆਪਣੇ ਪਿੰਡ ਟੱਲੇਵਾਲ ਹੜ੍ਹ ਪੀੜਤਾਂ ਲਈ ਸੇਵਾ ਕਰਦੇ ਹੋਏ ਨੌਜਵਾਨ।
ਅੱਜ ਵੀ ਪਿੰਡ ਟੱਲੇਵਾਲ ਚ ਹੜ੍ਹ ਪੀੜਤਾਂ ਲਈ ਨੌਜਵਾਨ ਸੇਵਾ ਇਕੱਠੀ ਕਰਦੇ ਆ। ਵੱਧ ਤੋਂ ਵੱਧ ਹੜ੍ਹ ਪੀੜਤਾਂ ਲਈ ਸੇਵਾ ਇਕੱਠੀ
Happy blogger.
Factory 'ਚ ਫੀਡ ਚੱਕਣ ਲੱਗੇ ਮੁੰਡੇ,
ਪੂਰਾ ਲਾ ਦੇ।
ਫੀਡ ਚੱਕਦੇ ਆ ਇੱਥੇ। ਧਰ ਮੈਂ ਉਹ ਦੋ ਇਕੱਠੀਆਂ ਧਰ ਲਿਆਉਂਦਾ। ਨੌ ਗੱਟੇ ਚੱਕਿਆ ਤੋਂ ਫੀਡ ਫੈਕਟਰੀ ਚੋਂ। ਸੇਵਾਦਾਰ ਬਹੁਤ ਆ ਪੱਪੂ ਵਰਗੇ। ਲਓ ਵੀ ਇੱਕ ਟਰਾਲੀ ਦਾ ਭਰ ਲਈ, ਦੇਖਦੇ ਆ ਹੁਣ ਕਰਦੇ ਆ ਸੈਟਿੰਗ।
ਟਰਾਲੀ ਦੇ ਵੀ ਭਰ
ਅੱਛਾ, ਲੇਟ ਹੋ ਗਿਆ ਕੰਮ
ਸੰਗਤਾਂ ਜਿੰਨਾ ਕੁ ਸਹਿਯੋਗ ਦਿੰਦੀਆਂ ਬਹੁਤ ਆ।
ਤੇਰਾ ਤਾਂ ਵਾਧਾ। ਲਾਦਾ ਸਮਾਨ ਸਾਰਾ ਇੱਥੇ, ਟਰਾਲੀ ਕਰ ਲਈ ਵਿਹਲੀ, ਫੇਰ ਜਾਵਾਂਗੇ ਦੁਬਾਰਾ। ਆ ਗੁਰਦੁਆਰਾ ਸਾਹਿਬ ਲਾਤਾ ਸਮਾਨ ਸਾਰਾ। ਲਓ ਵੀ ਰੋਟੀ ਰੂਟੀ ਖਾ ਕੇ ਪ੍ਰਸਾਦਾ ਛਕ ਕੇ ਗੁਰਦੁਆਰਿਓਂ ਤੇ ਹੁਣ ਦੁਬਾਰਾ ਮੁੰਡੇ ਲੱਗਿਆ ਸੇਵਾ ਤੇ। ਆ ਹਿਸਾਬ ਕਿਤਾਬਾਂ ਵਾਲਾ ਇਹ ਆ ਸਾਰਾ।
ਉਹ
ਨਾ ਤੂੰ ਹੱਸੀ ਜੇ ਜਾਂਦਾ ਹੈ। ਇੱਧਰ ਸਮਾਨ ਇਕੱਠਾ ਕਰੀਏ। ਐ ਤਾਂ ਨੀਂਦ ਆਈ ਜਾਂਦੀ ਆ, ਉਹਨੂੰ ਵੀ ਆਈ ਜਾਂਦੀ ਆ ਪਰਲੇ ਨੂੰ। ਖੀਰ ਵਾਲੀ ਖਾ ਲਈ ਇਹਨਾਂ ਨੇ, ਸਾਰੇ ਇਕੱਠੇ ਖੜੇ ਆ।
ਮੜੀ ਲਾਲਾ।
ਲੈ ਲਿਆ ਕਰੋ।
ਚੱਲ ਹਾਂਜੀ ਸੰਗਤ ਜੀ, ਅੱਜ ਨਗਰ ਟੱਲੇਵਾਲ ਦੇ ਵਿੱਚੋਂ ਹੜ੍ਹ ਪੀੜਤਾਂ ਲਈ ਰਾਸ਼ਨ ਇਕੱਠਾ ਕਰਨ ਦਾ ਜਿਹੜਾ ਉਪਰਾਲਾ ਸੀਗਾ, ਮਹਾਂਪੁਰਸ਼ਾਂ ਦੇ ਸਹਿਯੋਗ ਨਾਲ, ਨਗਰ ਦੇ ਸਹਿਯੋਗ ਨਾਲ ਚੱਲ ਰਿਹਾ ਜੀ ਉਹ। ਤੇ ਪਹਿਲਾਂ ਵੀ ਜਿਹੜੇ ਸਾਨੂੰ ਸੇਵਾਦਾਰਾਂ ਨੇ ਸੇਵਾ ਕੀਤੀ ਹੈਗੀ, ਅੱਜ ਵੀ ਅੰਕਲ ਗੁਰਿੰਦਰ ਸਿੰਘ ਜੀ, ਇਹਨਾਂ ਨੇ ਸਾਨੂੰ ਪੰਜ ਹਜ਼ਾਰ ਰੁਪਈਆ ਹੜ੍ਹ ਪੀੜਤਾਂ ਲਈ ਸਹਾਇਤਾ ਕੀਤੀ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਨਗਰ ਵੱਲੋਂ ਤੇ ਸੰਗਤ ਵੱਲੋਂ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਨੂੰ ਪੰਜ ਹਜ਼ਾਰ ਦੀ ਜਿਹੜੀ ਮਦਦ ਹੈਗੀ ਇਹ ਹੜ੍ਹ ਪੀੜਤਾਂ ਲਈ ਭੇਜੀ ਹੈ ਜੀ। ਧੰਨਵਾਦ ਅੰਕਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਿਆ ਮੁੰਡਿਓ,
ਠੀਕ ਆ ਜੀ।
ਪਹੁੰਚ ਗਏ ਸੇਵਾਦਾਰ? ਹਾਂ, ਵਿਹਲੇ ਆਏ ਆ।
ਹਾਂ ਹਾਂ ਹਾਂ, ਉਹ ਕਿੱਧਰ ਲਈ ਜਾਂਦਾ?
ਨਗਰ ਦੇ ਸਹਿਯੋਗ ਦੇ ਨਾਲ, ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ ਆਪਣੇ ਨਗਰ ਦੇ ਵਿੱਚੋਂ ਰਾਸ਼ਨ ਇਕੱਠਾ ਕੀਤਾ ਜਾ ਰਿਹਾ ਹੈਗਾ। ਸੰਗਤ ਨੂੰ ਬੇਨਤੀ ਆ, ਵੱਧ ਤੋਂ ਵੱਧ ਰਾਸ਼ਨ ਜਾਂ ਮਾਇਆ ਸੇਵਾਦਾਰਾਂ ਨੂੰ ਦੇਣ ਦੀ ਕਿਰਪਾਲਤਾ ਕਰਨੀ। ਇਹ ਰਾਸ਼ਨ ਨਗਰ ਦੇ ਸਹਿਯੋਗ ਦੇ ਨਾਲ, ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ।
ਆ ਬੰਦਿਆਂ ਕੋਲੇ ਆਪਣੇ ਕੋਲੇ ਵਜਨ ਜ਼ਿਆਦਾ ਹੋ ਗਿਆ, ਹੰਭ ਗਏ।
ਪੰਗੇ ਉਹ ਪੰਗੇ ਨਹੀਂ ਲਈ ਘਰੇ ਦਾ ਜਿੰਦਾ ਲਾਈ ਬੈਠੇ ਤੇਰੇ ਯਾਰ।
ਪੰਗੇ ਲੈਂਦੇ ਹੋ ਤੁਸੀਂ?
ਉਹ ਕਹਿੰਦਾ ਹੱਥ ਨਹੀਂ ਸਹੀ ਫਿਰ।
ਆਪਣੇ ਪਿੰਡ ਨਗਰ ਦੇ ਵੱਲੋਂ, ਟੱਲੇਵਾਲ ਵੱਲੋਂ ਤੇ ਮਹਾਂਪੁਰਸ਼ਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈਗਾ ਹੜ੍ਹ ਪੀੜਤਾਂ ਦੇ ਲਈ, ਜੋ ਆਪਾਂ ਰਾਸ਼ਨ ਇਕੱਠਾ ਕਰ ਰਹੇ ਹਾਂ। ਜੋ ਵੀ ਰਾਸ਼ਨ ਦੀ ਮਦਦ ਦੇ ਸਕਦਾ ਜਾਂ ਮਾਇਆ ਦੀ ਮਦਦ ਦੇ ਦੇ ਸਕਦਾ, ਉਹ ਆਪਾਂ ਹੜ੍ਹ ਪੀੜਤਾਂ ਦੇ ਲਈ ਫੀਡ ਤੇ ਤਿਆਰ ਲਿਜਾ ਲਿਜਾਣਾਗਾ। ਉਹਦੇ ਲਈ ਤਾਰ ਸਿੰਘ, ਜਿਨ੍ਹਾਂ ਦੇ ਆਪਾਂ ਟਿੱਲੂ ਕੇ ਕਹਿ ਦਿੰਦੇ ਹੈਗੇ, ਉਹਨਾਂ ਵੱਲੋਂ ਇਕਵੰਜਾ ਸੌ ਰੁਪਏ ਦੀ ਮਾਇਆ ਜਿਹੜੀ ਹੜ੍ਹ ਪੀੜਤਾਂ ਲਈ ਦਿੱਤੀ ਜਾ ਰਹੀ ਆ। ਅਸੀਂ ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਆਪਣੇ ਨਗਰ ਟੱਲੇਵਾਲ ਦੇ ਵਿੱਚੋਂ ਜਿਹੜਾ ਰਾਸ਼ਨ ਇਕੱਠਾ ਕਰਨ ਦਾ ਉਪਰਾਲਾ ਨਗਰ ਵੱਲੋਂ ਤੇ ਮਹਾਂਪੁਰਸ਼ਾਂ ਵੱਲੋਂ ਕੀਤਾ ਗਿਆ ਹੈਗਾ ਜੀ ਹੜ੍ਹ ਪੀੜਤਾਂ ਦੇ ਲਈ, ਉਹਦੇ ਵਿੱਚ ਜਿਹੜੇ ਵੀ ਪਰਿਵਾਰਾਂ ਨੇ ਰਾਸ਼ਨ ਜਾਂ ਮਾਇਆ ਦਿੱਤੀ ਹੈਗੀ ਹੜ੍ਹ ਪੀੜਤਾਂ ਦੇ ਲਈ, ਉਹਦੇ ਵਿੱਚ ਗੁਰਦਿਆਲ ਸਿੰਘ, ਜਿਨ੍ਹਾਂ ਨੂੰ ਆਪਾਂ ਟਿੱਲੂ ਕੇ ਕਹਿੰਦੇ ਆ, ਉਹਨਾਂ ਵੱਲੋਂ ਪੰਜ ਹਜ਼ਾਰ ਦੀ ਮਾਇਆ ਦਿੱਤੀ ਜਾਂਦੀ ਹੈ ਜੀ। ਅਸੀਂ ਸਾਰੇ ਨਗਰ ਵੱਲੋਂ, ਸੇਵਾਦਾਰਾਂ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲੋ।
ਬੈਂਕ 'ਚ ਚੱਲੇ ਕਹਿੰਦੇ।
ਦਿਹਾੜੇ ਦਿਨ ਦਿਹਾੜੇ ਜੋਗ ਨਾ ਲੁੱਟੋ।
ਆ ਬੰਦ ਖੜਾ ਵਾਲਿਆਂ ਲਈ ਬੈਂਕ 'ਚ ਸੇਵਾ ਲੈਣ ਲਈ ਪਹੁੰਚੇ ਆ।
ਇੱਕ ਲੁੱਟਣਾ ਬੈਂਕ ਸਟੋਰੀਆ ਕੁੜੇ, ਇੱਕ ਲੁੱਟਣਾ ਬੈਂਕ ਸਟੋਰੀਆ ਕੁੜੇ।
ਲੈ ਆਏ ਬੈਂਕ 'ਚੋਂ ਪੈਸੇ। ਕਿਉਂ ਮੁੰਡਿਓ, ਕਿੰਨੇ ਮਿਲ ਗਏ?
ਹਜ਼ਾਰ ਰੁਪਿਆ ਮਿਲ ਗਿਆ ਜੀ।
ਚਲੋ ਬਹੁਤ ਆ।
ਮੈਨੇਜਰ ਸਾਹਿਬ ਨੂੰ ਕੱਲ੍ਹ ਨੂੰ ਮਿਲਾਂਗੇ ਜੀ, ਅੱਜ ਮਿਲੇ ਨਹੀਂ, ਅੱਜ ਹੋਰ ਸੇਵਾਦਾਰ ਮਿਲ ਗਏ।
ਹਾਂ, ਬਾ ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜੋ ਨਗਰ ਦੇ ਵੱਲੋਂ ਹੜ੍ਹ ਪੀੜਤਾਂ ਲਈ ਉਪਰਾਲਾ ਕੀਤਾ ਗਿਆ, ਨਗਰ ਦੇ ਸਹਿਯੋਗ ਨਾਲ ਤੇ ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ ਜਿਹੜਾ ਰਾਸ਼ਨ ਇਕੱਠਾ ਕਰਨ ਦਾ ਉਪਰਾਲਾ ਕੀਤਾ ਗਿਆ, ਉਹਦੇ ਵਿੱਚ ਜੋ ਮਾਇਆ ਆਈ ਆ, ਕੌਰ ਸਿੰਘ ਮੁਲਤਾਨਾ, ਉਹਨਾਂ ਵੱਲੋਂ ਇਕਵੰਜਾ ਸੌ ਰੁਪਈਆ ਆਏਗਾ। ਕਰਨੈਲ ਸਿੰਘ, ਜਰਨੈਲ ਸਿੰਘ ਬੋਚੀਆਂ ਵਾਲੇ, ਉਹਨਾਂ ਵੱਲੋਂ ਇਕਵੰਜਾ ਸੌ ਰੁਪਈਆ ਆਇਆ। ਅਸੀਂ ਇਹਨਾਂ ਪਰਿਵਾਰਾਂ ਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਹੜ੍ਹ ਪੀੜਤਾਂ ਲਈ ਆਪਣਾ ਬਣਦਾ ਯੋਗਦਾਨ ਪਾਇਆ ਹੈਗਾ। ਧੰਨਵਾਦ ਕਰਦੇ ਹਾਂ ਜੀ ਅਸੀਂ ਇਹ ਦੋਨਾਂ ਪਰਿਵਾਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਸੇਵਾਦਾਰ ਸਾਰੇ ਪਿੰਡ 'ਚ ਲੱਗੇ ਪਏ ਆ। ਦੇਖੋ ਇੱਧਰ ਸੇਵਾਦਾਰ ਬਹੁਤ ਆ।
ਮੀਂਹ ਆ ਗਿਆ ਬੱਲੇ, ਮੀਂਹ ਆਉਣ ਵਾਲਾ ਕਹਿੰਦੇ ਤਾਂ ਦਿਖਾ ਮਾੜਾ ਜਿਹਾ।
ਆ ਸਾਰੇ ਆ ਦੇਖੋ ਮੌਸਮ ਬਹੁਤ ਖਰਾਬ ਹੋ ਚੱਲਿਆ। ਆ ਸਾਰੇ ਸੇਵਾਦਾਰ ਲੱਗੇ ਪਏ ਆ। ਅੱਧੇ ਇੱਧਰ ਖਿੰਡੇ ਵੇ, ਅੱਧੇ ਉੱਧਰ ਜਾਂਦੇ ਆ। ਚੰਬੜ ਕੇ ਸੇਵਾਦਾਰ ਸੇਵਾ ਨੂੰ ਚੱਕ ਲਈਆਂ ਬੋਰਗਾ ਤੁਰ ਪਏ ਕਿਰਾਂ। ਅੱਜ ਕਹਿੰਦੇ ਇਕੱਠਾ ਕਰਕੇ ਮੁੜਾਂਗੇ। ਸਾਰੇ ਅੱਡੋ ਅੱਡੀ ਖਿੰਡੇ ਫਿਰਦੇ ਆ। ਇਹੋ ਜਿਹੇ ਬੰਦੇ ਆ, ਕਹਿੰਦਾ ਚੱਕੀ ਤੋਂ ਹੀ ਆਟਾ ਪਵਾ ਦਿੰਦਾ ਸਿੱਧਾ। ਕਿਉਂ ਸੇਵਾਦਾਰ, ਕੀ ਮਾਹੌਲ ਆ? ਕੀ ਮਾਹੌਲ ਆ ਜੀ?
ਮਾਹੌਲ ਬਈ ਵਧੀਆ ਪੂਰਾ, ਸੇਵਾਦਾਰ ਲੱਗੇ ਹੋਏ ਆ, ਸੇਵਾ ਬਹੁਤ ਕਰਦਾ ਪਿੰਡ ਵਾਲੇ।
ਸਾਰੇ ਦਿਲੋਂ ਸੇਵਾ ਕਰਨ ਲੱਗੇ ਹੋਏ ਆ। ਕਰਨਾ ਹੁਣ ਆ ਗਿਆ।
ਦੂਜੀ ਟਰਾਲੀ ਭਰਨ ਵਾਲੀ ਆ ਬਈ, ਕਣਕ ਦੀ, ਫੀਡ ਦੀ, ਆਟੇ ਦੀ ਮਾਇਆ।
ਠੀਕ ਆ ਜੀ। ਭਰ ਗਈ ਇੱਕ ਹੋਰ ਟਰਾਲੀ, ਇਹ ਕਰਕੇ ਆਉਣੇ ਆ ਜੀ ਬੇਲੀ। ਮੌਸਮ ਦਾ ਕੋਈ ਪਤਾ ਨਹੀਂ, ਇਹ ਬੇਲੀ ਕਰਿਆ ਹੀ ਆ, ਫਿਰ ਦੁਬਾਰਾ ਦਿੰਦੇ ਆ ਗੇੜਾ। ਕਿਉਂ ਡਰਾਈਵਰ ਸਾਹਿਬ,
ਕਿਵੇਂ ਜੀ?
ਠੀਕ ਹੈ ਜੀ?
ਹਾਂਜੀ ਹਾਂ, ਬਹੁਤ ਵਧੀਆ, ਲੋਕ ਸਾਥ ਦੇ ਰਹੇ ਆ,
ਕੀ ਵਿਚਾਰ ਆ ਜੀ ਤੁਹਾਡੇ? ਲੋਕ ਸੇਵਾਦਾਰ ਸਾਥ ਦਿੰਦੇ ਆ ਜੀ?
ਲੋਕ ਸਾਥ ਦੇ।
ਸਹੀ ਆ ਜੀ, ਸਹੀ ਆ। ਸਾਰੇ ਪਾਸਿਓਂ ਬਹੁਤ ਲੋਕਾਂ ਨੇ ਸਾਥ ਦਿੱਤਾ, ਰਾਸ਼ਨ ਵੱਲੋਂ ਵੀ, ਪੈਸਿਆਂ ਵੱਲੋਂ ਵੀ, ਹਰੇਕ ਚੀਜ਼ ਵੱਲੋਂ।
ਤੇ ਸਾਹਿਬ ਇੱਕ ਬੰਦੇ ਨੇ ਗਿਆਰਾਂ ਸੌ ਦਿੱਤਾ, ਨਾਂ ਨੂੰ ਲਿਖਾਇਆ ਗੁਪਤ ਦਾਨ
ਆਈ ਆ ਗੁਪਤ ਦਾਨ, ਐ ਗੁਪਤ ਦਾਨ ਵੀ ਉਹ ਕਰਦੇ ਆ।
ਗਿਆਰਾਂ ਹਜ਼ਾਰ ਰੁਪਏ।
ਸਹੀ ਆ, ਬਹੁਤ ਲੋਕ ਹੈਲਪ ਕਰਦੇ ਆ ਹਨਾ। ਲਓ ਬਈ ਮੌਸਮ ਹੋ ਗਿਆ ਖਰਾਬ, ਆ ਦੇ ਕਣੀਆਂ ਆ ਗਈਆਂ ਬਰੀਕ ਬਰੀਕ। ਦੇਖਦੇ ਆ ਹੁਣ ਐਂ ਕਰਦੇ ਆ ਕਿ ਬੰਦ ਕਰਦੇ ਆ ਕੰਮ, ਫਿਰ ਚਲਾਉਂਦੇ ਆ। ਮੀਂਹ ਦਾ ਪੂਰਾ ਮਾਹੌਲ ਆ। ਆ ਦੇਖੋ ਮੌਸਮ ਪੂਰਾ ਖਰਾਬ ਹੋ ਗਿਆ ਮੌਸਮ, ਕਣੀਆਂ ਲੱਗ ਗਈਆਂ ਪੈਣ, ਮੀਂਹ ਆ ਗਿਆ। ਆ ਕਾਗਜ਼ ਥੱਲੇ ਦੇ ਲਓ ਸਮਾਨ ਬੱਚੀ ਸਮਾਰ ਕੇ, ਕਾਗਜ਼ੀ ਪਾੜ ਤਾ ਪਤੰਦਰ ਨੇ। ਦੇਖੋ ਗਾਹ ਪਾਉਂਦੇ। ਆ ਦੇਖੋ ਆ ਗਿਆ ਮੀਂਹ। ਉਹ ਕੀ ਹੋ ਗਿਆ ਲਵੀ, ਕੀ ਹੋ ਗਿਆ? ਮੀਂਹ ਆ ਗਿਆ ਜੀ।
ਮੀਂਹ ਆ ਗਿਆ ਜੀ, ਮੀਂਹ ਆ ਗਿਆ।
ਨਹੀਂ ਆ ਗਏ ਤਾਂ ਹੀ ਤਾਂ ਸਿਰ ਸੁੱਟ ਗਿਆ।
ਠੀਕ ਆ,
ਬੰਦ ਕਰ ਦੇ ਕੋਈ।
ਫਾਇਦਾ ਨਹੀਂ, ਉਹ ਕਹਿੰਦੇ ਕੋਈ ਫਾਇਦਾ ਨਹੀਂ।
ਮੈਂ ਤਾਂ ਕਹਿੰਦਾ ਹੁਣ ਬੰਦ ਕਰ ਦੋ, ਖਰਾਬ ਹੀ ਹੋਊ। ਉਹ ਖਰਾਬ ਖਰਾਬ ਕਰਾਂਗੇ ਆਪਾਂ, ਉਹ ਖਰਾਬ ਹੋ ਜਾਣਾ ਇਹ।
ਆ ਰਿੰਕੂ ਨੂੰ ਕਹੇ ਇਹਨੂੰ ਬਣੇ ਤੈਨੂੰ ਟਰੈਕਟਰ ਨੂੰ ਹਾਲ ਗੁਰਦਾਰੇ ਲਾਇਆ, ਉੱਥੇ ਲਾਇਆ ਹਾਲ ਚ।
ਆ ਵੜੇ ਮੂੰਹ ਨੂੰ ਕਰ ਲਈ।
ਉਹ ਗਏ ਵੇ ਉਧਰ ਉਹ।
ਓਏ ਰੇਤੂ ਵੀ ਨਹੀਂ
ਜਿੰਦਾਬਾਦ, ਭੋਲਾ ਮੁਰਦਾਬਾਦ, ਭੋਲਾ ਮੁਰਦਾਬਾਦ।
ਆਪ ਆਏ ਦੇ ਵਿਚਾਰ ਲੈਂਦੇ ਆ, ਕੀ ਚਾਹੁੰਦੇ ਹੋ ਜੀ ਤੁਸੀਂ?
ਮੈਂ ਤਾਂ ਕਹਿੰਦਾ ਹੋਰ ਲਾ ਲਓ ਅੱਧਾ ਘੰਟਾ।
ਠੀਕ ਆ।
ਜੇ ਮੀਂਹ ਲੈ ਪਿਆ ਫੇਰ
ਜੇ ਮੀਂਹ ਲੈ ਪਿਆ ਵੀ ਖਰਾਬ ਹੋ ਗਿਆ।
ਸਾਡਿਆਂ ਕੋ ਬੰਦੇ ਵੀ ਗੋਲੇ ਨੇ farmer ਖੜੂਗਾ।
ਉਹ ਭੁੰਡੀ ਹੈਗੀ ਆ, ਭਰ ਭਰ ਕੇ ਘਰਾਂ ਤੇ ਲਾਇਆ ਹੋਣੀ ਆ।
ਇੱਧਰ ਆ ਦੇ, ਇੱਧਰ ਹੈਗਾ।
ਆ ਗਿਆ ਮੀਂਹ, ਕਰਾਤਾ ਕੰਮ ਬੰਦ।
ਆ ਦੇ ਇੱਧਰ ਆ ਦੇ ਤਾਂ
ਹੁਣ ਇਕੱਠੇ ਜੇ ਹੋਈ ਜਾਂਦੇ ਓਏ। ਹਾਂ,
ਕਰ ਨਾਲ ਕੇ ਘਰ ਅੱਜ ਬੰਦ ਕਰਕੇ ਆਇਆ, ਫੇਰ ਖੋਲਣ ਦੀ ਤਿਆਰੀ ਆ। ਆ ਦੇ ਗੋਲ ਕੁੰਡਲ ਅੱਜ ਮਾਰ ਕੇ ਆਏ ਆ।
ਓਏ ਇਦੋਂ ਤੋਂ ਰਹਿਣ ਹੀ ਦਿੰਦਾ, ਮੀਂਹ ਤਾਂ ਨਾ ਪੈਂਦਾ,
ਆ ਜਮੀ।
ਤਾਂ ਹੀ ਮੀਂਹ ਦੁਬਾਰਾ ਆ ਗਿਆ।
ਲੱਗ ਜੂ ਵੀ ਪਾਣੀ ਕਿੰਨਾ ਕੁ ਖੜਦਾ ਇਹਨਾਂ 'ਚ।
ਮੀਂਹ ਤਾਂ ਹੀ ਦੁਬਾਰਾ ਪਵਾਤਾ।
ਇਹ ਕਹਿੰਦਾ ਦੁਬਾਰੇ ਫੇਰ ਪਾਣੀ ਉੱਥੋਂ ਦੀ ਲੰਘਾਉਣਾ।
ਕੰਮ ਤਾਂ ਬੰਦ ਹੋ ਗਿਆ ਮਿੱਤਰੋ, ਹੁਣ ਦੇਖਦੇ ਆਂ ਕੱਲ੍ਹ ਨੂੰ ਕੀ ਬਣਦਾ। ਜੇ ਤਾਂ ਮੌਸਮ ਸਾਫ਼ ਹੋਇਆ ਫਿਰ ਤਾਂ ਚਲਾਵਾਂਗੇ ਕੰਮ, ਨਹੀਂ ਬੰਦ ਰਹੂ।
ਮੈਂ ਤਾਂ ਕਹਿੰਦਾ ਪਹਿਲਾਂ।
ਹਾਂਜੀ ਮਿੱਤਰੋ, ਮੀਂਹ ਵਾਹਵਾ ਪੈਣ ਲੱਗ ਗਿਆ ਸੀ, ਉਹਦੇ ਕਰਕੇ ਕੰਮ ਖੈਂਡ ਗਿਆ ਜਮਾ, ਤੇ ਸਾਰੇ ਫਿਰ ਅੱਡੋ ਅੱਡੀ ਘਰਾਂ ਨੂੰ ਆ ਗਏ। ਹੁਣ ਜਿਹੜਾ ਜਿੱਥੇ ਜਿੱਥੇ ਰਹਿ ਗਿਆ ਰਾਸ਼ਨ ਉਹ ਕਰਾਂਗੇ ਕੱਲ੍ਹ ਨੂੰ ਇਕੱਠਾ, ਜੇ ਕੱਲ੍ਹ ਨੂੰ ਮੌਸਮ ਸਾਫ਼ ਹੋਇਆ ਤਾਂ। ਮੌਸਮ ਆਹ ਦੇਖ ਲਓ, ਹਜੇ ਬੱਦਲ ਹੋਏ ਪਏ ਆ। ਜੇ ਤਾਂ ਮੌਸਮ ਸਾਫ਼ ਹੋਇਆ ਫਿਰ ਤਾਂ ਕੱਲ੍ਹ ਨੂੰ ਇਕੱਠਾ ਕਰਾਂਗੇ, ਨਹੀਂ ਦੇਖਦੇ ਹਾਂ ਕਦੋਂ ਬਣਦਾ ਪ੍ਰੋਗਰਾਮ। ਚਲੋ ਮਿਲਦੇ ਹਾਂ ਕਿਸੇ ਹੋਰ ਵੀਡੀਓ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। Bye bye.